ਦੋਸਤੋ, ਗੱਲ ਕਰ ਲਈਏ ਪੰਜਾਬ ਵਿਧਾਨ ਸਭਾ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰਨ, ਡੀਏ ਦੇ ਵਿੱਚ ਅੰਦਰ ਮੁਲਾਜ਼ਮਾਂ ਦਾ ਏਰੀਅਰ ਬਕਾਇਆ ਦੇਣ, ਇਸੇ ਤਰ੍ਹਾਂ ਹੋਰ ਮੰਗਾਂ ਤੇ ਚਰਚਾ ਹੁੰਦੀ ਰਹੀ ਹੈ। ਦੋਸਤੋ, ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਮੁੱਦਾ ਉਠਾਇਆ ਸੀ। ਉਹਨਾਂ ਨੇ ਕਿਹਾ ਸੀ ਕਿ ਕੰਪਿਊਟਰ ਟੀਚਰਾਂ ਦਾ ਮੁੱਦਾ ਜਿਹੜਾ ਉੱਠਿਆ ਸੀ, ਕੰਪਿਊਟਰ ਟੀਚਰ ਜਿਹੜੇ ਛਿਆਲੀ ਸੌ ਚਾਲੀ ਭਰਤੀ ਕੀਤੇ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ, ਜਿਹੜਾ ਕਿ ਉਹਨਾਂ ਨੇ ਛੇਵੇਂ ਤਨਖਾਹ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਕੀਤੀ, ਜਿਸ ਕਰਕੇ ਉਹਨਾਂ ਨੂੰ ਹੋਰ ਮੁਲਾਜ਼ਮਾਂ ਤੋਂ ਘੱਟ ਤਨਖਾਹ ਜਿਹੜੀਆਂ ਮਿਲ ਰਹੀਆਂ ਹਨ। ਉਹਨਾਂ ਨੇ ਇੱਥੋਂ ਤੱਕ ਦੱਸਿਆ ਸੀ ਕਿ ਇਸ ਵਰਗ ਦੇ ਜਿਹੜੇ ਸੌ ਦੇ ਕਰੀਬ ਟੀਚਰ ਨੇ, ਉਹਨਾਂ ਦੀ ਮੌਤ ਵੀ ਹੋ ਚੁੱਕੀ ਆ। ਪੰਜਾਬ ਸਰਕਾਰ ਇਹਨਾਂ ਨਾਲ ਚੁਤਾਲੀ ਮੀਟਿੰਗਾਂ ਵੀ ਕਰ ਚੁੱਕੀ ਹੈ ਇਸੇ ਮੁੱਦੇ ਦੇ ਉੱਪਰ, ਪਰ ਜਿਹੜਾ ਕਿ ਅੱਜ ਤੱਕ ਦੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਔਰ ਇਸੇ ਹੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਮਨਪ੍ਰੀਤ ਇਆਲੀ ਹੋਣਾਂ ਨੇ ਇੱਕ ਮੁੱਦਾ ਉਠਾਇਆ। ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਪਿਛਲੀ ਕੈਪਟਨ ਸਰਕਾਰ ਨੇ ਇੱਕ ਫੈਸਲਾ ਕੀਤਾ ਸੀ ਕਿ ਇਸ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਕੇਂਦਰੀ ਤਨਖਾਹ ਸਕੇਲ ਲਾਗੂ ਹੋਊਗਾ, ਔਰ ਇਹ ਮੁਲਾਜ਼ਮ ਜਿਹੜੇ ਹਜ਼ਾਰਾਂ ਮੁਲਾਜ਼ਮ ਮੰਗ ਕਰ ਰਹੇ ਨੇ ਕਿ ਉਹਨਾਂ ਦੇ ਉੱਪਰ ਕੇਂਦਰੀ ਤਨਖਾਹ ਸਕੇਲ ਲਾਉਣ ਦੀ ਕੀ ਤੁਕ ਹੈ, ਉਹਨਾਂ ਨੂੰ ਪੰਜਾਬ ਸਕੇਲ ਮੁਤਾਬਕ ਤਨਖਾਹਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਹਨ, ਜਿਹੜਾ ਉਹਨਾਂ ਦੀਆਂ ਇਹ ਮੰਗਾਂ ਦੀ ਪ੍ਰਵਾਨਗੀ ਨਹੀਂ ਕੀਤੀ। ਇਸੇ ਹੀ ਤਰ੍ਹਾਂ ਇਆਲੀ ਨੇ ਇੱਕ ਹੋਰ ਮੁੱਦਾ ਉਠਾਇਆ, ਐਡਿਡ ਸਕੂਲਾਂ ਦੇ ਜਿਹੜਾ ਸਟਾਫ ਹੈ ਉਹਨਾਂ ਦੇ ਉੱਪਰ ਵੀ ਹਾਲੇ ਤੱਕ ਛੇਵਾਂ ਤਨਖਾਹ ਕਮਿਸ਼ਨ ਲਾਗੂ ਨਹੀਂ ਹੈ, ਔਰ ਇਹ ਮੰਗ ਕੀਤੀ ਹੈ ਕਿ ਛੇਵਾਂ ਤਨਖਾਹ ਕਮਿਸ਼ਨ ਲਾਗੂ ਕੀਤਾ ਜਾਵੇ। ਪਰ ਇਹ ਦੋ ਮੁੱਦੇ ਜਿਹੜੇ ਨੇ ਉਠਾਏ ਗਏ ਨੇ ਭਾਵ ਸੱਤਾ ਧਿਰ ਦੇ ਵੱਲੋਂ, ਇਹਦੇ ਤੇ ਕੋਈ ਵੀ ਜਵਾਬ ਜਿਹੜਾ ਦਿੱਤਾ ਨਹੀਂ ਗਿਆ। ਇਸੇ ਹੀ ਤਰ੍ਹਾਂ ਜਾਣਕਾਰੀ ਮਿਲੀ ਹੈ ਕਿ ਜਿਹੜੇ ਪੰਜਾਬ ਦੇ ਦਫ਼ਤਰ ਹੀ ਮੁਲਾਜ਼ਮ ਸਿੱਖਿਆ ਵਿਭਾਗ ਨੇ, ਉਹਨਾਂ ਨਾਲ ਜਿਹੜੀ ਪੰਜਾਬ ਸਰਕਾਰ ਮੀਟਿੰਗ ਕਰ ਰਹੀ ਹੈ, ਉਹ ਜਿਹੜਾ ਕਿ ਉਹ ਪੰਜਾਬ ਭਵਨ ਵਿੱਚ ਪੁੱਜਿਆ ਹੈ। ਉਹ ਹਾਲੇ ਜਿਹੜੇ ਕੈਬਨਿਟ ਹੈ, ਜਿਹੜੀ ਕੈਬਨਿਟ ਮੰਤਰੀ ਦੇ ਮੁਖੀ ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਦੋ ਜਿਹੜੇ ਕੈਬਨਿਟ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ ਤੇ ਅਮਨ ਅਰੋੜਾ, ਉਹ ਵੀ ਹਾਲੇ ਤੱਕ ਵਿਧਾਨ ਸਭਾ ਦੇ ਵਿੱਚ ਹੀ ਨੇ ਔਰ ਉਹਨਾਂ ਨਾਲ ਜਿਹੜੀ ਕਿ ਇਹ ਮੀਟਿੰਗ ਵੀ ਸਰਕਾਰ ਕਰੇਗੀ। ਦੋਸਤੋ, ਗੱਲ ਕਰ ਲਈਏ ਉਧਰ ਪੰਜਾਬ ਸਕੱਤਰ ਦੇ ਮੁਲਾਜ਼ਮ ਨੇ ਸੰਘਰਸ਼ ਕਰਨ ਦਾ ਜਿਹੜਾ ਕਿ ਅੱਜ ਐਲਾਨ ਕਰ ਦਿੱਤਾ ਸੀਗਾ, ਚੱਲ ਰਿਹਾ ਹੈ ਜਿਹੜਾ ਸੰਘਰਸ਼। ਜਿਹੜੇ ਪੰਜਾਬ ਭਰ ਦੇ ਵੱਖ-ਵੱਖ ਮੁਲਾਜ਼ਮ ਜਥਿਆਂ ਸੰਘਰਸ਼ ਕਰ ਰਹੀਆਂ ਨੇ, ਅੱਜ ਜਿਹੜੇ ਪੰਜਾਬ ਸਕੱਤਰ ਦੇ ਮੁਲਾਜ਼ਮ ਇੱਕ ਸਾਂਝੀ ਐਕਸ਼ਨ ਕਮੇਟੀ ਉਹਨਾਂ ਦੇ ਵੱਲੋਂ ਵੱਡਾ ਐਕਸ਼ਨ ਜਿਹੜਾ ਅੱਜ ਲਿਆ ਗਿਆ ਹੈ। ਦੋਸਤੋ, ਬਾਰਾਂ ਮਾਰਚ ਨੂੰ ਉਹ ਸਾਰੇ ਹੀ ਸਕੱਤਰ ਦੇ ਮੁਲਾਜ਼ਮ ਕਾਲੇ ਕੱਪੜੇ ਪਾ ਕੇ ਦਫ਼ਤਰਾਂ ਦੇ ਵਿੱਚ ਆਉਣਗੇ ਔਰ ਦੁਪਹਿਰ ਵੇਲੇ ਪੰਜਾਬ ਵਿਧਾਨ ਸਭਾ ਵੱਲ ਸ਼ਾਂਤਮਈ ਜਿਹੜਾ ਹੈ ਮਾਰਚ ਕੂਚ ਕਰਨਗੇ ਔਰ ਆਪਣਾ ਪ੍ਰੋਟੈਸਟ ਜਿਹੜਾ ਜਾਰੀ ਰੱਖਣਗੇ। ਉਹਨਾਂ ਦੀਆਂ ਲੰਮੇ ਸਮੇਂ ਤੋਂ ਲਟਕਦੀਆਂ ਜਿਹੜੀਆਂ ਮੰਗਾਂ ਨੇ, ਬਾਰਾਂ ਪਰਸੈਂਟ ਡੀਏ ਹੈ, ਇਸੇ ਹੀ ਤਰ੍ਹਾਂ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਜਿਹੜਾ ਹੈ ਸਾਢੇ ਪੰਜ ਸਾਲਾਂ ਦਾ ਤਨਖਾਹ ਕਮਿਸ਼ਨ ਉਹ ਬਕਾਇਆ ਹੈ। ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਜਾ ਰਹੀ। ਇਸੇ ਤਰ੍ਹਾਂ ਜਿਹੜੇ ਮੁਲਾਜ਼ਮ ਰੈਗੂਲਰ ਭਰਤੀ ਕੀਤੇ ਜਾਂਦੇ ਨੇ, ਉਹਨਾਂ ਨੂੰ ਪਹਿਲੇ ਤਿੰਨ ਸਾਲ ਪ੍ਰੋਬੇਸ਼ਨ ਪੀਰੀਅਡ ਦੇ ਕੇਵਲ ਮੁੱਢਲੀ ਤਨਖਾਹ ਦਿੱਤੀ ਜਾਂਦੀ ਹੈ। ਪਰ ਜਿਵੇਂ ਆਪਾਂ ਜ਼ਿਕਰ ਕੀਤਾ ਸੀ, ਜ਼ਿਕਰ ਵਿਧਾਨ ਸਭਾ ਦੇ ਵਿੱਚ ਮੁੱਦਾ ਉੱਠਿਆ, ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਦੇ ਉੱਪਰ ਪੰਜਾਬ ਦੇ ਤਨਖਾਹ ਸਕੇਲ ਲਾਗੂ ਕੀਤੇ ਜਾਣ ਔਰ ਖਾਸ ਕਰਕੇ ਜਿਹੜੇ ਡੇਲੀ ਬੇਸਿਸ ਠੇਕਾ ਆਊਟਸੋਰਸ ਮੁਲਾਜ਼ਮ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਹੈ ਵਿਧਾਨ ਸਭਾ ਵੱਲ ਜਿਹੜਾ ਕੂਚ ਕੀਤਾ ਗਿਆ ਹੈ ਮੁਲਾਜ਼ਮ ਸਕੱਤਰ ਵੱਲੋਂ। ਇਸ ਦੇ ਨਾਲ ਹੀ ਦੋਸਤੋ, ਮੁਲਾਜ਼ਮਾਂ ਨੇ ਮਿੰਨੀ ਸਕੱਤਰ ਦੇ ਹਰੇਕ ਬ੍ਰਾਂਚ, ਹਰੇਕ ਫਲੋਰ ਤੇ ਜਾ ਕੇ ਉੱਥੇ ਜਾ ਕੇ ਮੀਟਿੰਗਾਂ ਔਰ ਇਹਨਾਂ ਪੰਜਾਬ ਸਰਕਾਰ ਨੂੰ ਜਿਹੜੇ ਸਿੱਧੇ ਢੰਗ ਨਾਲ ਚੇਤਾਵਨੀ ਦਿੱਤੀ ਹੈ, ਉਹਨਾਂ ਦੀਆਂ ਮੰਗਾਂ ਪ੍ਰਵਾਨ ਨਾ ਕੀਤੀਆਂ ਗਈਆਂ ਉਹ ਇਸੇ ਹੀ ਤਰ੍ਹਾਂ ਹੋਰ ਕੋਈ ਵੱਡਾ ਜਿਹੜਾ ਕਦਮ ਚੁੱਕ ਸਕਦੇ ਨੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਲੈਣਾ। ਸਾਡੇ ਚੈਨਲ ਤੇ ਆ ਰਹੀ ਵੀਡੀਓ ਵਧੀਆ ਲੱਗਦੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।